ਮੁਖ ਨਾਲ ਨਾ ਮਰੋ ਲੜ ਕੇ ਮਰਨਾ ਚਾਹੀਦਾ ਢੱਲੇਵਾਲ ਸਾਹਿਬ ਨੂੰ ਕਹੋ ਵੀ ਖਾ ਲੈ ਰੋਟੀਆਂ ਮਖਣੀ ਮੁਖਣੀ ਖਾ ਕਿ ਲੜਨਾ ਹੈ ਨਾ ਨਾ ਲੜਾਈ ਚਾਹੀਦੀ ਆ ਸਾਨੂੰ ਲੜਨ ਵਾਸਤੇ ਸਾਨੂੰ ਇਹ ਤਾਂ ਸਾਨੂੰ ਪਹਿਲੀ ਮਾਰਨਾ ਚਾਹੁੰਦੇ ਨੇ ਕਿ ਅਸੀਂ ਆਪ ਭੁੱਖ ਨਾਲ ਨਹੀਂ ਮਰਨਾ ਚਾਹੁੰਦੇ ਤੇ ਆਪਣੇ ਬੱਚਾ ਨੂੰ ਭੁੱਖ ਨਾਲ ਨਹੀਂ ਮਾਰਨਾ ਚਾਹੁੰਦੇ ਅਸੀਂ ਪੰਜਾਬ ਦੀ ਧਰਤੀ ਦੇ ਲੋਕ ਕਦੇ ਠੂਠਾ ਮੰਗ ਕੇ ਫੜ ਕੇ ਮਗਦੇ ਫਿਰਦੇ ਹਾਂ ਇਹ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ ਸਾਤੋਂ ਇਹ ਦਿਨ ਦੇਖਣ ਤੋਂ ਪਹਿਲਾਂ ਅਸੀਂ ਇਸ ਧਰਤੀ ਤੋਂ ਜਾਣ ਨੂੰ ਬਹਿਲ ਦੇਵਾਂਗੇ ਮੈਨੂੰ ਦਾ ਸਿਲੈਂਸਰ ਮੂਰੇ ਮੰਜੀ ਢਾ ਕੇ ਪੈਣਾ ਮੈਂ ਦਾ ਧੂਆਂ ਦੇਖਿਆ ਹੋਇਆ ਮੱਛਰ ਦੇਖਿਆ ਹੋਇਆ ਅੱਜ ਕਿਹੜੀ ਕਤਾਰ 'ਚ ਖੜਾ ਐ ਇਸ ਗੱਲ ਤੋਂ ਪਤਾ ਲੱਗਦਾ ਕਿਉਂਕਿ ਕਹਿਣ ਨੂੰ ਤਾਂ ਇਹ ਗੱਲ ਐ ਕਿ ਜਿਹੜਾ ਨਵਾਂ ਡਰਾਫਟ ਆਇਆ ਮੰਡੀ ਨੀਤੀ ਆਲਾ ਸੂਬਾ ਸਰਕਾਰਾਂ ਦਾ ਸਬਜੈਕਟ ਐ ਤੇ ਸੂਬਾ ਸਰਕਾਰਾਂ ਨੇ ਫੈਸਲਾ ਕਰਨਾ ਐ ਪਰ ਨਹੀਂ ਭਰਾਵੋ ਕੇਂਦਰ ਸਰਕਾਰ ਇਹਦੇ 'ਚ ਮੁੱਖ ਰੋਲ ਐ ਕੇਂਦਰ ਦਾ ਕੇਂਦਰ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਇਹ ਵੱਡੀ ਲੜਾਈ ਐ ਅਕਸਰ ਕਹਿੰਦੇ ਹੁੰਦੇ ਐ ਵੀ ਡਾਂਗ ਵਾਲੇ ਦੀ ਜ਼ਮੀਨ ਐ ਜੇ ਡਾਂਗ ਇਹਨਾਂ ਦੀ ਵੱਡੀ ਹੋ ਗਈ ਫਿਰ ਜ਼ਮੀਨਾਂ ਇਹਨਾਂ ਨੇ ਨੱਪ ਲੈਣੀਆਂ ਸਰਕਾਰ ਨੂੰ ਤਾਂ ਇਹ ਸੁਨੇਹਾ ਹੈ ਕਿ ਖਬਰਦਾਰ ਹੋ ਜਾ ਜੇ ਜ਼ਮੀਨਾਂ 'ਕਨੇ ਅੱਖ ਕੀਤੀ ਹੈ ਕੇਂਦਰ ਨੂੰ ਤੇਰਾ ਇਸਦਾ ਇਹ ਸੁਨੇਹਾ ਹੈ ਕਿ ਕਾਰਪੋਰੇਟ ਦੇ ਪੱਖ 'ਚ ਲੈਣ ਵਾਲੇ ਤੇਰੇ ਫੈਸਲੇ ਹੁਣ ਤੱਕ ਕਦੇ ਕਿਤੇ ਲਾਗੂ ਹੋ ਨਹੀਂ ਦਿੱਤੇ ਪਿਆਰ ਦੀ ਧਰਤੀ ਦੇ ਵਿੱਚ ਜਿਹੜਾ ਤੇਰਾ ਇਹ ਮਕਸੂਦ ਹੈ ਕਿ ਪੰਜਾਬ ਦੀ ਅਫਤਾਉ ਧਰਤੀ ਨੂੰ ਮੈਂ ਕਾਰਪੋਰੇਟ ਦੇ ਹਵਾਲੇ ਕਰ ਦੂਗਾ ਇਹਦੇ ਜਹੌਣ ਵਾਲੇ ਹੱਲੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਿਆ ਜਾਣਦੇ ਆ ਤੇ ਅਸੀਂ ਇਹਨੂੰ ਪੱਟਾਂ ਦੀ ਲੜਾਈ ਸਮਝਦੇ ਆ ਇਹ ਸਾਡੀਆਂ ਪੱਟਾਂ ਤੇ ਆ ਕੇ ਲਲਕਰੇ ਮਾਰਨ ਵਾਲਾ ਕਾਰਪੋਰੇਟ ਪੰਜਾਬ ਦੇ ਕਿਰਤੀ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ ਅਸੀਂ ਕਦੋਂ ਮੰਗੀ ਆੜੇ ਸੁਪਰ ਭਾਰਤ ਵਾਲਾ ਪ੍ਰੋਜੈਕਟ ਦੀਆਂ ਛੜਕਾਂ ਓਏ ਤੁਸੀਂ ਜਿਹੜੀਆਂ ਛੜਕਾਂ ਦੀ ਸਾਨੂੰ ਲੋੜ ਸੀ ਉਹਦਾ ਅਸੀਂ ਲੈ ਕਢਵਾ ਲਈਆਂ ਉਹਦਾ ਅਸੀਂ ਆਪ ਮਿੱਟੀ ਪਾ ਕੇ ਦਿੰਦੇ ਰਹਿ ਆ ਜਿਹੜੀਆਂ ਗੱਲਾਂ ਵਿਕਾਸ ਦੀਆਂ ਸੀ ਉਹ ਤਾਂ ਕਰਦੇ ਹੀ ਰਹੇ ਆ ਜਦੋਂ ਤੁਸੀਂ ਗ੍ਰਿਡ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਤੁਸੀਂ ਸਰਕਾਰੀ ਹਸਪਤਾਲ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਸਕੂਲਾਂ ਕਾਲਜਾਂ ਵਾਸਤੇ ਜ਼ਮੀਨਾਂ ਮੰਗੀਆਂ ਸੀ ਨੇ ਫਰੀ ਦਿੱਤੀਆਂ ਸਾਨੂੰ ਪਤਾ ਸੀ ਵੀ ਇਹ ਸਾਡੇ ਫਾਇਦੇ ਦੀਆਂ ਗੱਡਾਰਾਂ ਅਸੀਂ ਇਹ ਨਹੀਂ ਜਾਣਦੇ ਕਿ ਭਾਰਤ ਮਾਲਾ ਪ੍ਰੋਜੈਕਟ ਦੀਆਂ ਸ਼ੱਕਾਂ ਹੈ ਕਿ ਨਹੀਂਆਂ ਨੇ ਤੁਸੀਂ ਜਿਹੜੇ ਪੰਜਾਬ ਦੇ ਵਿੱਚ 10 ਡੰਪ ਬਣਾਉਣ ਜਾ ਰਹੇ ਹੋ ਹਜ਼ਾਰ ਹਜ਼ਾਰ ਏਕੜ ਦੇ ਸਾਨੂੰ ਇਹ ਨਹੀਂ ਪਤਾ ਵੀ ਡੰਪਾਂ ਦੇ ਕੀ ਮਤਲਬ ਨੇ ਜੌਂਦਪਿੰਡ ਦੀ ਲੜਾਈ ਜ਼ਿਮੀਂਦਾਰਾਂ ਦੀ ਲੜਾਈ ਹੈ ਪਰ ਇਹ ਜੌਂਦਪਿੰਡ ਤੱਕ ਸੀਮਤ ਇਸ ਨੇ ਨਹੀਂ ਰਹਿਣਾ ਜੇ ਗੱਲ ਇੰਨੀ ਕੁ ਹੁੰਦੀ ਕਿ ਜੌਂਦਪਿੰਡ ਦੀ ਲੜਾਈ ਹੈ ਨਿਸ਼ਾਨਦੇਹੀ ਕਰਨਾ ਇਹਨੇ ਉਹਨਾਂ ਜ਼ਮੀਨਾਂ ਦੀ ਜਿਹੜੀਆਂ 1952 ਤੋਂ ਪਹਿਲਾਂ ਦੀਆਂ ਸਰਦਾਰਾਂ ਤੋਂ ਖੋ ਕੇ ਮਜਾਰਾਂ ਨੂੰ ਦਿੱਤੀਆਂ ਸੀ ਉਹ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ ਮਰਬੇਬੰਦੀ ਕਰਕੇ ਉਹਨਾਂ ਦੇ ਚੱਕ ਕੱਢ ਕੱਢ ਕੇ ਉਹ ਸਰਕਾਰ ਨੇ ਆਪਦੇ ਕਬਜ਼ੇ 'ਚ ਕਰਕੇ ਕਾਰਪੋਰੇਟ ਨੂੰ ਦੇਣੀ ਹੈ ਤਾਂ ਇਹ ਗੱਲ ਇੰਨੀਕ ਨਹੀਂ ਵੀ ਜੌਂਦਪਿੰਡ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਸਰਦਾਰਾਂ ਦੇ ਹਵਾਦੇ ਕਰਨ ਵਾਲੀ ਗੱਲ ਇੰਨੀਕ ਜੇ ਗੱਲ ਹੁੰਦੀ ਤਾਂ ਸਰਦਾਂ ਤੋਂ ਮੋੜਤੇ ਸੀ ਉਹਨਾਂ ਦੇ ਅਧਿਕਾਰੀ ਅਸੀਂ ਹੋ ਗਿਆ ਲਾਠੀ ਚਾਰਜ ਪੈ ਗਏ ਪਰਚੇ ਕੋਈ ਗੱਲ ਨਹੀਂ ਮੁਰਕੇ 30 ਤਰੀਕ ਤੱਕ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਵਾਸਤੇ ਕੋਈ ਅਧਿਕਾਰੀ ਲੇੰਬਾ ਇਧਰ ਬੂਹੇ ਕੀਤਾ ਇਹ ਸੋਡੇ ਅੰਦੋਲਨ ਦਾ ਸਦਕਾ ਕਿਸਾਨਾਂ ਮਜ਼ਦੂਰਾਂ ਜਥੇਬੰਦੀਆਂ ਦੇ ਦਾ ਇਹ ਗੱਲ ਇਨੀਕ ਨਹੀਂ ਹੈ ਇਹ ਕਰਕੇ ਅੱਜ ਦੀ ਰੈਲੀ ਦੇ ਵਿੱਚ ਤਿਲੰਦਰ ਜੜ ਜਥੇਬੰਦੀਆਂ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਮਲਾਜ਼ਮਾਂ ਦੀਆਂ ਇਕੱਠੀਆਂ ਹੋ ਕੇ ਸੰਕੇਤ ਕੀ ਦਿੰਦੀਆਂ ਨੇ ਸਨੇਹਾ ਕੀ ਦਿੰਦੀਆਂ ਨੇ ਤੁਹਾਨੂੰ ਕੀ ਕਰਾ ਚਾਹੁੰਦੀਆਂ ਨੇ ਜਨ ਇਹ ਕਹਿਣਾ ਚਾਹੁੰਦੀ ਆ ਲੈ ਸਰਕਾਰ ਨੂੰ ਤਾਂ ਇਹ ਸੁਨੇਹਾ ਹੈ ਕਿ ਖਬਰਦਾਰ ਹੋ ਜਾ ਜੇ ਜ਼ਮੀਨਾਂ 'ਕਨੇ ਅੱਖ ਕੀਤੀ ਐ ਕੇਂਦਰ ਨੂੰ ਤੇਰਾ ਇਸਦਾ ਇਹ ਸੁਨੇਹਾ ਹੈ ਕਿ ਕਾਰਪੋਰੇਟ ਦੇ ਪੱਖ 'ਚ ਲੈਣ ਵਾਲੇ ਤੇਰੇ ਫੈਸਲੇ ਹੁਣ ਤੱਕ ਕਦੇ ਕਿਤੇ ਲਾਗੂ ਹੋਣ ਹੀ ਨਹੀਂ ਦਿੱਤੇ ਪਿਆਰ ਦੀ ਧਰਤੀ ਦੇ ਵਿੱਚ ਜਿਹੜਾ ਤੇਰਾ ਇਹ ਮਨਸੂਬਾ ਹੈ ਕਿ ਪੰਜਾਬ ਦੀ ਅਬਦਾਉ ਧਰਤੀ ਨੂੰ ਮੈਂ ਕਾਰਪੋਰੇਟ ਦੇ ਹਵਾਲੇ ਕਰ ਦੂਗਾ ਇਹ ਤੇ ਜਹੌਣ ਵਾਲੇ ਹੱਲੇ ਨੂੰ ਅਸੀਂ ਚੰਗੀ ਤਰ੍ਹਾਂ ਸਮਝ ਗਿਆ ਜਾਣਦੇ ਆ ਤੇ ਅਸੀਂ ਇਹਨੂੰ ਬੱਟਾਂ ਦੀ ਲੜਾਈ ਸਮਝਦੇ ਆ ਇਹ ਸਾਡੀਆਂ ਬੱਟਾਂ ਤੇ ਆ ਕੇ ਲਲਕਰੇ ਮਾਰਨ ਵਾਲਾ ਕਾਰਪੋਰੇਟ ਪੰਜਾਬ ਦੇ ਕਿਰਤੀ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ ਸਾਡੀ ਮੰਗ ਤਾਂ ਪਹਿਲੀ ਉਲਟੀ ਐ ਕਿ ਸਾਡੇ ਕੋਲੇ 75% ਕਿਸਾਨੀਆਂ ਉਹ ਹਿੱਸਾ ਹੈ ਜਿਨ੍ਹਾਂ ਕੋਲੇ ਖੇਤੀ ਕਰਨ ਯੋਗ ਜਮੀਨ ਨਹੀਂ ਸਾਡੇ ਕੋਲੇ ਖੇਤ ਮਜ਼ਦੂਰਾਂ ਦਾ ਵੱਡਾ ਉਹ ਹਿੱਸਾ ਹੈ ਜਿਨ੍ਹਾਂ ਕੋਲੇ 10 ਮਰਲੇ ਮਕਾਨ ਪਉਣ ਵਾਸਤੇ ਜਗ੍ਹਾ ਨਹੀਂ ਅਸੀਂ ਤਾਂ ਮੰਗ ਕਰਦੇ ਆ ਵੀ ਬਾਧੂ ਜਮੀਨਾਂ ਕੱਢ ਕੇ ਉਹ ਖੇਤ ਮਜ਼ਦੂਰਾਂ ਨੂੰ ਦਿੱਤੀਆਂ ਜਾਣ ਅਸੀਂ ਤਾਂ ਮੰਗ ਕਰਦੇ ਆ ਕਿ ਜਿਹੜੇ ਕਿਸਾਨਾਂ ਕੋਲੇ ਖੇਤੀ ਜੋਗੀਆਂ ਜ਼ਮੀਨਾਂ ਨੇ ਉਹਨਾਂ ਨੂੰ ਜ਼ਮੀਨਾਂ ਦੀ ਤੋੜ ਪੂਰੀ ਕਰਕੇ ਉਹਨਾਂ ਦੇ ਧੰਦੇ ਨੂੰ ਮੁਨਾਫੇ ਵਾਲਾ ਬਣਾਇਆ ਜਾਵੇ ਮੰਗਾਂ ਸਾਡੀਆਂ ਹੋਰ ਨੇ ਤੁਸੀਂ ਕਹਿੰਦੇ ਵੀ ਨਾ ਬਾਸ ਰਗੇ ਨਾ ਬਲਸਰੀ ਹੋਵੇ ਇਹਨੂੰ ਜੜੂ ਹੀ ਪਟਕੇ ਖਤਮ ਕਰਕੇ ਇਹ ਜ਼ਮੀਨ ਹੀ ਆਪਾਂ ਕਾਰਪੋਰੇਟ ਦੇ ਕੇ ਮਸਲੇ ਦਾ ਮੁਕੰਮਲ ਖਾਤਮਾ ਕਰ ਦਈਏ ਇਹ ਗੱਲ ਝੱਲਣ ਯੋਗ ਨਹੀਂ ਬਰਦਾਸ਼ਤ ਕਰਨ ਯੋਗ ਨਹੀਂ ਹੈ ਅਸੀਂ ਜਾਣਦੇ ਹਾਂ ਕਿ ਜਿਹੜੀ ਅੱਜ ਇਹ 70 80 ਸਾਲਾਂ ਬਾਅਦ ਗੱਲ ਉੱਠੀ ਹੈ ਨਿਸ਼ਾਨਦੇਹੀ ਦੀ ਇਹ ਐਵੇਂ ਨਹੀਂ ਉੱਠੀ ਇਹ ਪਿਛਲੇ ਪਾਸੋਂ ਥੋੜੀ ਬਾਹ ਨੂੰ ਮਰੋੜਾ ਦਿੱਤਾ ਸੰਸਾਰ ਬੈਂਕ ਨੇ ਬਿਸ਼ਪ ਬੈਂਕ ਵਪਾਰ ਬੈਂਕ ਸੰਸਾਰ ਬੈਂਕ ਬਿਸ਼ਪਪਾਰ ਸੰਸਤਾ ਦੀ ਹੈ ਜਿਹੜੀ ਵੱਡੀ ਆਰਗੇਨਾਈਜੇਸ਼ਨ ਹੈ ਉਧਿਆ ਨੀਤੀਆਂ ਦੇ ਤਹਿਤ ਕਾਰਪੋਰੇਟ ਦੇ ਪੱਖਪੂਰਨ ਲਈ ਖਾਤਰ ਜਿਹੜੀ ਤੁਸੀਂ ਨਵੀਂ ਨੀਤੀ ਦਾ ਜ਼ਿਕਰ ਕਰਕੇ ਗਿਆ ਕੋਕਰੀ ਕਿ ਕੌਮੀ ਮੰਡੀ ਨੀਤੀ ਚੱਕਤਾ ਜਿਹੜਾ ਨਵਾਂ ਲਿਆਂਦਾ ਉਹਦੇ ਦੇ ਵਿੱਚ ਬਦਬੂ ਆਉਂਦੀ ਹੈ ਤੁਹਾਡੀ ਬਦਨੀਤੀ ਦੀ ਜ਼ਮੀਨਾ ਖੋਣ ਦੀ ਉਹਦੇ ਵਿੱਚ ਹੀ ਤੁਸੀਂ ਉਹ ਕੰਪਨੀ ਆ ਜਿਹੜੀਆਂ ਸੰਸਾਰ ਦੇ ਵਿੱਚ ਬਦਨਾਮ ਨੇ ਜਿਹੜੀਆਂ ਕੱਲੇ 70% ਵਪਾਰ ਤੇ ਨਹੀਂ ਕਬਜ਼ਾ ਜਿਨ੍ਹਾਂ ਦੇ ਕੋਲੇ ਲਗਭਗ 20 ਤੋਂ ਲੈ ਕੇ 25 ਲੱਖ hectar ਉਹਨਾਂ ਨੇ ਪਹਿਲੇ ਜਮੀਨਾ ਖਰੀਦ ਰੱਖੀਆਂ ਨੇ ਉਹਨਾਂ ਨੂੰ ਅਧਿਕਾਰ ਦਿੱਤਾ ਹੋਇਆ ਹੈ ਕਿ ਲੈ ਲਓ ਜਿਹੜੇ ਦੇਸ਼ ਦੇ ਵਿੱਚ ਜਮੀਨਾ ਤੁਸੀਂ ਖਰੀਦਣੀਆਂ ਨੇ ਉਹ ਦੂਜੇ ਮੁਲਕਾਂ ਦੇ ਵਿੱਚ ਵੱਡੀਆਂ ਡਿਓ ਕੰਪਨੀਆਂ ਬੈਠੀਆਂ ਦੂਜੇ ਮੁਲਕਾਂ ਦੇ ਵਿੱਚ ਜਮੀਨਾ ਖਰੀਦੀ ਜਾਂਦੀਆਂ ਨੇ ਜਦੋਂ ਅਸੀਂ ਜਮੀਨਾ ਤੇ ਅਟੈਕ ਨੂੰ ਦੇਖਦੇ ਹਾਂ ਤਾ ਜਮੀਨਾ ਦਾ ਅਟੈਕ ਇੱਕ ਪਾਸੇਉ ਨਹੀਂ ਹੈ ਕੱਲ ਨੂੰ ਕੇਂਦਰ ਸਰਕਾਰ ਦੇ ਸਾਥੀਆਂ ਨਾਲ ਮੀਟਿੰਗ ਰੱਖੀ ਹੋਈ ਹੈ ਉਹਦੇ ਵਿੱਚ ਜਿਹੜੀ ਚਿੱਠੀ ਹੈ ਉਹਦੇ ਵਿੱਚ ਉਹੀ ਜ਼ਿਕਰ ਕੀਤਾ ਹੋਇਆ ਪੁਰਾਣੀ ਠੇਕਾ ਨੀਤੀ ਵਾਲਾ ਤੇ ਠੇਕਾ ਖੇਤੀ ਨੀਤੀ ਵਾਲੀ ਗੱਲ ਜਿਹੜੀ ਹੈ ਉਹ ਆ ਖੇਤੀ ਕਚੌਕਤੇ ਦੇ ਵਿੱਚ ਪਾਈ ਹੋਈ ਹੈ ਕਿ ਕਿਸਾਨੀ ਦੇ ਖਿੱਤੇ ਨੂੰ ਮੁਲਾਫੇ ਵਾਲਾ ਐ ਬਣਾਇਆ ਜਾ ਸਕਦਾ ਕਿ ਇੱਥੇ ਮੁਕਾਬਲੇਬਾਜ਼ੀ ਵਾਲੀ ਮੰਡੀ ਹੋਵੇ ਕੰਟੈਕਟ ਫਾਰਮਿੰਗ ਵਾਲੀ ਗੱਲ ਹੋਵੇ ਇਹ ਜਿਹੜੀਆਂ ਸਾਰੀਆਂ ਨੀਤੀਆਂ ਪਾਲਸੀਆਂ ਤੁਸੀਂ ਲੈ ਕੇ ਆ ਰਹੇ ਹੋ ਕਿ ਖੇਤ ਕੇ ਖੇਤ ਤੋਂ ਪੇਟ ਤੱਕ ਸਪਲਾਈ ਕਰਨ ਦੀ ਕਾਰਪੋਰੇਟ ਦੀ ਜ਼ਿੰਮੇਵਾਰੀ ਸਰਕਾਰੀ ਢੰਡਾਰਾਂ ਤੇ ਅਨਾਜ ਦੇ ਢੰਡਾਰਾਂ ਦੇ ਕਾਰਪੋਰੇਟ ਦਾ ਕਬਜ਼ਾ ਹੋਵੇ ਇੱਥੇ ਮੰਡੀਆਂ ਪ੍ਰਾਈਵੇਟ ਹੋਣ ਸ਼ਹਿਰ ਲੋਕਦਾਨਾਂ ਨੂੰ ਮੰਡੀਆਂ ਸੋ ਘੋਸ਼ਿਤ ਕਰ ਦਿਓ ਕੋਲਡ ਸਟੋਰਾ ਨੂੰ ਮੰਡੀਆਂ ਕੋਸ਼ਿਤ ਕਰ ਦਿਓ ਬੀਅਰ ਹਾਊਸਾਂ ਨੂੰ ਮੰਡੀਆਂ ਕੋਸਟ ਕਰ ਦਿਓ ਤੇ ਮੁਕਾਬਲੇ ਵਾਲੀ ਆ ਬਾਜੀ ਵਾਲਾ ਰਜਾਣ ਪੈਦਾ ਕਰ ਦਿਓ ਤੇ ਬੀਮਾ ਯੋਜਨਾ ਵਾਲੀਆਂ ਗੱਲਾਂ ਲੈ ਕੇ ਆਓ ਤੇ ਪ੍ਰੋਸੈਸਿੰਗ ਵਾਲਾ ਕੰਮ ਸ਼ੁਰੂ ਕਰ ਦਿਓ ਤਾਂ ਕਿ ਲੋਕਾਂ ਨੂੰ ਐ ਕਰੇ ਵੀ ਮੋਦੀ ਹਕੂਮਤ ਦਾ ਬਹੁਤ ਹੀ ਕਿਸਾਨਾਂ ਦੇ ਫਾਇਦੇ ਕਰਨ ਜਾ ਰਹੀ ਹੈ। ਇਸ ਗੱਲ ਨੂੰ ਮੋਦੀ ਸਾਹਿਬ ਅਸੀਂ ਸਮਝਦੇ ਹਾਂ। ਇਸ ਗੱਲ ਨੂੰ ਅਸੀਂ ਜਾਣਦੇ ਹਾਂ। ਇਸ ਕਰਕੇ ਹਮਲਾ ਇਹ ਬਹੁਤ ਵੱਡਾ ਹੈ। ਜਿਹੜੇ ਸਾਥੀ ਕਹਿ ਰਹੇ ਨੇ ਸਰਕਾਰ ਅਕਸਰ ਕਹਿੰਦੀ ਆ ਤੇ ਸਾਥੀ ਵੀ ਖੁੰਡਾ ਤੇ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਆਹ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦਾ ਸਰਕਾਰ ਨੂੰ ਵਿਕਾਸ ਨਹੀਂ ਕਰਨ ਲੰਦੀਆਂ ਜਦੋਂ ਉਹ ਵਿਕਾਸ ਦੀ ਗੱਲ ਕਰਦੇ ਆ ਵੀ ਕਿਹੜੇ ਵਿਕਾਸ ਚ ਰੋੜਾ ਅਟਕਾਉਂਦੀਆਂ ਨੇ ਵੀ ਕਿਸਾਨ ਜਥੇਬੰਦੀਆਂ ਤਾਂ ਉਹ ਕਹਿੰਦੇ ਨੇ ਜਿਹੜੀਆਂ ਆ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਹੀਂ ਇਹਨਾਂ ਨਾਲ ਕਹਿੰਦੇ ਦੇਸ਼ ਦਾ ਬਹੁਤ ਵੱਡਾ ਵਿਕਾਸ ਹੋਣਾ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਦੇਸ਼ ਦਾ ਬਹੁਤ ਵੱਡਾ ਵਿਕਾਸ ਕਰਨਗੀਆਂ ਭਾਰਤ ਵਾਲਾ ਪ੍ਰੋਜੈਕਟ ਦੀਆਂ ਛੜਕਾ ਇਹ ਹੈ ਕਿ ਦੇ ਖਾਤਰ ਇੱਥੇ ਰੇੜਾ ਸਾਡਾ ਨਹੀਂ ਚੱਲ ਸਕਦਾ ਮੋਟਰਸਾਈਕਲ ਸਾਡਾ ਨਹੀਂ ਚੱਲ ਸਕਦਾ ਤੇ ਸਿੱਧੀਆਂ ਹੁੰਦੀਆਂ ਨੇ ਖੇਕਾਂ ਦੇ ਕਿੱਲੇ ਵੱਡ ਜਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਰੀ ਨੱਪ ਕੇ 4 ਪੈਸੇ ਦੇ ਕੇ ਆਰਥਿਕ ਤਤ ਸੰਜੀ ਦੇ ਫਾਇਦੇ ਠਾਕੇ ਤੁਸੀਂ ਇਹ ਅੱਡੇ ਕੀ ਦੀ ਖਾਤਰ ਬਣਾ ਰਹੇ ਹੋ ਅਸੀਂ ਕਦੋਂ ਮੰਗਿਆ ਨੇ ਸੋ ਤੋਂ ਭਾਰਤ ਵਾਲਾ ਪ੍ਰੋਜੈਕਟ ਦੀਆਂ ਛੜਕਾਂ ਓਏ ਤੁਸੀਂ ਜਿਹੜੀਆਂ ਛੜਕਾਂ ਦੀ ਸਾਨੂੰ ਲੋੜ ਸੀ ਉਹਦਾ ਅਸੀਂ ਲੇਟ ਕਢਵਾ ਲਈਆਂ ਉਹਦਾ ਅਸੀਂ ਆਪ ਮਿੱਟੀ ਪਾ ਕੇ ਦਿੰਦੇ ਰਹਿਆ ਜਿਹੜੀਆਂ ਗੱਲਾਂ ਵਿਕਾਸ ਦੀਆਂ ਸੀ ਉਹ ਤਾਂ ਆਪ ਕਰਦੇ ਰਹੇ ਆ ਜਦੋਂ ਤੁਸੀਂ ਗ੍ਰਿਡ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਤੁਸੀਂ ਸਰਕਾਰੀ ਹਸਪਤਾਲ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਸਕੂਲਾਂ ਕਾਲਜਾਂ ਵਾਸਤੇ ਜ਼ਮੀਨਾਂ ਮੰਗੀਆਂ ਸੀ ਨੇ ਫਰੀ ਦਿੱਤੀਆਂ ਸਾਨੂੰ ਪਤਾ ਸੀ ਵੀ ਇਹ ਸਾਡੇ ਫਾਇਦੇ ਦੀਆਂ ਗੱਲਾਂ ਨੇ ਅਸੀਂ ਇਹ ਨਹੀਂ ਜਾਣਦੇ ਇਹ ਭਾਰਤ ਮਾਲਾ ਪ੍ਰੋਜੈਕਟ ਜਾਂ ਸ਼ੜਕਾਂ ਹਾਇ ਕਿੰਨੀਆਂ ਨੇ ਤੁਸੀਂ ਜਿਹੜੇ ਪੰਜਾਬ ਦੇ ਵਿੱਚ 10 ਡੰਪ ਬਣਾਉਣ ਜਾ ਰਹੇ ਹੋ ਹਜ਼ਾਰ ਹਜ਼ਾਰ ਏਕੜ ਦੇ ਸਾਨੂੰ ਇਹ ਨਹੀਂ ਪਤਾ ਵੀ ਡੰਪਾਂ ਦੇ ਕੀ ਮਤਲਬ ਨੇ ਆ ਜਿਹੜੀ 100 ਸਾਲ ਬਾਅਦ ਤੁਹਾਨੂੰ ਹੁਣ ਗੱਲ ਆਉਣ ਗਈ ਵੀ ਹੱਦ ਸ਼ਾਨਦੇ ਹੀ ਕਰ ਦੋ ਜੌਂਦ ਪਿੰਡ ਦੀ ਸਾਨੂੰ ਇਹ ਨਹੀਂ ਪਤਾ ਵੀ ਇਹ ਕਿੱਥੋਂ ਨਿਕਲੀ ਆ ਬਈ ਤੁਸੀਂ ਇਹ ਕਰਕੇ ਜਾਣਦੇ ਆ ਅਸੀਂ ਜੇ ਕਿਸੇ ਨੂੰ ਨਹੀਂ ਪਤਾ ਹੋਣਾ ਤਾਂ ਅੱਜ ਵੀ ਦੇਖ ਲਓ ਅੱਜ ਤੋਂ 15 ਸਾਲ ਪਹਿਲਾਂ ਜਦੋਂ ਅਸੀਂ ਕਿਸੇ ਸੱਤ ਇਕੱਠ ਦੇ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਮਜ਼ਦੂਰਾਂ ਦੇ ਧਰਨੇ ਲਗਦੇ ਨੇ ਆਹ ਦੁਕਾਨਦਾਰ ਪਰਾਏ ਦਾ ਸਹਿਯੋਗ ਨਹੀਂ ਦਿੰਦੇ ਖਬਰਦਾਰ ਰਹੋ ਭਾਈ ਬਚਣਾ ਤੁਸੀਂ ਵੀ ਨਹੀਂ ਪੜਿਆ ਉਹਨਾਂ ਅਖਬਾਰ ਤੁਸੀਂ ਨੇ ਪੜਦੇ ਹੋ ਰਸਾਲੇ ਭਰਾਵੋ ਦੁਨੀਆ ਦੀ ਵੱਡੀ ਕੰਪਨੀ ਐਮਾਜ਼ਨ ਪਰ ਛੇਤਰ ਤੇ ਜੀ ਦਾ ਕਬਜ਼ਾ ਹੈ ਜਿਹਦਾ ਲਗਭਗ 21 ਦੇਸ਼ਾਂ ਦੇ ਵਿੱਚ ਸਿੱਧਾ ਕੰਮ ਚੱਲਦਾ ਤੇ 100 ਦੇਸ਼ਾਂ ਦੇ ਵਿੱਚ ਉਹਦਾ ਵਪਾਰ ਸਪਲਾਈ ਹੁੰਦਾ ਉਹਨਾਂ ਦੀ ਬਾਈ ਰਿਪੋਰਟ ਹੈ 2 ਮਹੀਨਿਆਂ ਦੀ ਰਿਪੋਰਟ ਹੈ 10 24 2024 ਦੇ ਸਤੰਬਰ 30 ਤੋਂ ਲੈ ਕੇ ਅਕਤੂਬਰ ਸ਼ਾਇਦ 31 ਤੱਕ ਦੀ ਜਾਂ ਇੱਕ ਤੋਂ ਦੋ 31 ਤੱਕ 2 ਮਹੀਨੇ ਸਤੰਬਰ ਤੇ ਅਕਤੂਬਰ ਕਹਿੰਦੇ ਵੀ 720 ਕਰੋੜ ਦੀ ਸਪਲਾਈ ਉਹਨਾਂ ਨੇ ਕਰਦੀ ਜਿਹੜੀ 12 ਕਰੋੜ ਆਨਲਾਈਨ ਸਪਲਾਈ ਦੇ ਆਰਡਰ ਰੋਜ਼ ਹੁੰਦੇ ਨੇ ਜਿਹੜੀ ਸਿਰਫ ਤੇ ਸਿਰਫ ਪਰਚੂਨ ਖੇਤਰ ਨੂੰ ਪਤਾ ਹੈ ਕਿ ਸਾਡੀ ਵਿਕਰੀ ਦੇ ਵਿੱਚ ਕਿੰਨਾ ਘਾਟਾ ਪੈਗਾ ਉਹ ਐਡੀਆਂ ਵੱਡੀਆਂ ਕੰਪਨੀਆਂ Amazon Flipkart Dmart ਇਹਦੇ ਵਰਗੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਪਰਚੂਰ ਖੇਤਰ ਨੂੰ ਤਬਾਹ ਕਰ ਰਹੀਆਂ ਨੇ ਇਸੇ ਤਰ੍ਹਾਂ ਦੀਆਂ ਚਾਰ ਵਪਾਰ ਕੰਪਨੀਆਂ ਨੇ ਜਿਹੜੀਆਂ ਜਿਨ੍ਹਾਂ ਦਾ ਜ਼ਿਕਰ ਕੋਕਰੀ ਕਰਕੇ ਗਿਆ ਆਰਚਲ ਮੈਥੀਲੈਂਡ ਬੰਗਾ ਕਾਰਗਲ ਡਰਾਫਸ ਵਰਗੀਆਂ ਚਾਰ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਦੁਨੀਆ ਦੇ ਖਾਦ ਪਦਾਰਥਾਂ ਤੇ 70% ਵਪਾਰ ਤੇ ਕਬਜ਼ਾ ਹੈ ਉਹ ਇਸ ਖੇਤੀ ਨੀਤੀ ਦੇ ਵਿੱਚ ਉਹਨਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਤੇ ਵੱਡੇ ਜ਼ਗੀਰਦਾਰਾਂ ਨੂੰ ਛੋਟਾ ਦਿੱਤੀਆਂ ਹੋਈਆਂ ਨੇ ਵੱਡੇ ਕਾਰਪੋਰੇਟ ਦੇ ਲੜਕੇ ਲੁੱਟਾਂ ਕਰਦੀਆਂ ਛੋਟਾ ਦਿੱਤੀਆਂ ਹੋ ਜਾਂ ਨੇ ਤੇ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਹੈ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਤਾਂ ਸਾਇਲੈਂਸਰ ਮੂਰੇ ਮੰਜੀ ਢਾ ਕੇ ਪੈਣਾ ਮੈਂ ਤਾਂ ਧੂਆਂ ਦੇਖਿਆ ਹੋਇਆ ਮੱਛਰ ਦੇਖਿਆ ਹੋਇਆ ਅੱਜ ਕਿਹੜੇ ਕਤਾਰ 'ਚ ਖੜਾ ਹੈ ਇਸ ਗੱਲ ਤੋਂ ਪਤਾ ਲੱਗਦਾ ਕਿਉਂਕਿ ਕਹਿਣ ਨੂੰ ਤਾਂ ਇਹ ਗੱਲ ਹੈ ਕਿ ਜਿਹੜਾ ਨਵਾਂ ਡਰਾਫਟ ਆਇਆ ਹੈ ਮੰਡੀ ਨੀਤੀ ਆਲਾ ਇਹ ਸਬਜੈਕਟ ਹੈ ਕੇਂਦਰ ਤੇ ਸਰਕਾਰਾਂ ਦਾ ਸੂਬਾ ਸਰਕਾਰਾਂ ਦਾ ਸਬਜੈਕਟ ਆ ਤੇ ਸੂਬਾ ਸਰਕਾਰਾਂ ਨੇ ਫੈਸਲਾ ਕਰਨਾ ਹੈ ਪਰ ਨਹੀਂ ਭਰਾਵੋ ਕੇਂਦਰ ਸਰਕਾਰ ਇਹਦੇ ਚ ਮੁੱਖ ਰੋਲ ਹੈ ਕੇਂਦਰ ਦਾ ਕੇਂਦਰ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਇਹ ਵੱਡੀ ਲੜਾਈ ਹੈ ਜ਼ਮੀਨਾਂ ਅਕਸਰ ਕਹਿੰਦੇ ਹੁੰਦੇ ਆ ਵੀ ਡਾਂਗ ਵਾਲੇ ਦੀ ਜ਼ਮੀਨ ਐ ਜੇ ਡਾਂਗ ਇਹਨਾਂ ਦੀ ਵੱਡੀ ਹੋ ਗਈ ਫਿਰ ਜ਼ਮੀਨਾਂ ਇਹਨਾਂ ਨੇ ਨੱਪ ਲੈਣੀਆਂ ਨੇ ਕਿਉਂਕਿ ਰਾ ਕੱਤ ਕੇ ਇੱਕੋ ਇੱਕ ਨਿਸ਼ਾਨਾ ਇਹਨਾਂ ਦਾ ਕਿ ਆ ਜਿੰਨਾ ਪਬਲਿਕ ਸੈਕਟਰ ਐ ਪਹਿਲਾਂ ਉਹਤੇ ਕਬਜ਼ਾ ਕਰਨਾ ਬੰਦਰਗਾਹਾਂ ਤੇ ਕਾਰਪੋਰੇਟ ਨੇ ਕਬਜ਼ਾ ਕਰ ਲਿਆ ਰੇਲਵੇ ਉਹਨਾਂ ਦੇ ਕੋਲੇ ਚਲੀ ਗਈ ਹੈ 에어ਪੋਰਟ ਉਹਨਾਂ ਕੋਲੇ ਚਲੀ ਗਈ ਗ੍ਰੀਨ ਹੰਟ ਆਪਰੇਸ਼ਨ ਤੇ ਆਦਿਵਾਸੀ ਲੋਕਾਂ ਨੂੰ ਅਜਾੜ ਕੇ ਜੰਗਲਾਂ ਤੇ ਕਬਜ਼ਾ ਉਹਨਾਂ ਨੇ ਕਰ ਲਿਆ ਨਾਰਾ ਦਤਾ ਉਹਨਾਂ ਦੇ ਵਿਕਾਸ ਦਾ ਪਰ ਕਬਜ਼ਾ ਖਾਣੇ ਚ ਪਦਾਰਥਾਂ ਤੇ ਕਾਰਪੋਰੇਟਾਂ ਦਾ ਕਰਾਉਣ ਦੀ ਖਾਤਰ ਗ੍ਰੀਨ ਹੰਟ ਆਪਰੇਸ਼ਨ ਕਰਕੇ ਉਦੋਂ ਐ ਲੱਗਿਆ ਵੀ ਹੱਲਾ ਤਾਂ ਆਦਿਵਾਸੀਆਂ ਤੇ ਹੈ ਪੰਜਾਬ ਦੀ ਧਰਤੀ ਵੱਲ ਜੇ ਕਿਉਂ ਮੂੰਹ ਕਰਨਾ ਇਹਨਾਂ ਨੇ ਉਹ ਉੰਦਰ ਨੂੰ ਖਾਣਾ ਖਣਜ ਪਦਾਰਥਾਂ ਤੇ ਕਬਜ਼ਾ ਜੰਗਲਾਂ ਤੇ ਕਬਜ਼ਾ ਪਾਣੀਆਂ ਤੇ ਕਬਜ਼ਾ ਜ਼ਮੀਨਾਂ ਤੇ ਕਬਜ਼ਾ ਭਰਾਵੋ ਇਹ ਵੱਡੀ ਲੜਾਈ ਹੈ ਇਸ ਕਰਕੇ ਸਾਥੀਆਂ ਨਾਲ ਕੱਲ ਸਾਡੀ ਮੀਟਿੰਗ ਸੀ ਅਸੀਂ ਕਹ ਸਾਥਿਓ ਭੁੱਖ ਨਾਲ ਨਾ ਮਰੋ ਲੜ ਕੇ ਮਰਨਾ ਚਾਹੀਦਾ ਹੈ ਦਲੇਵਾਲ ਸਾਹਿਬ ਨੂੰ ਕਹੋ ਵੀ ਖਾ ਲੈ ਰੋਟੀਆਂ ਮਖਣੀ ਮੁਖਣੀ ਖਾ ਜੇ ਲੜਨਾ ਹੈ ਨਾ ਲੜਾਈ ਚਾਹੀਦੀ ਆ ਸਾਨੂੰ ਲੜਨ ਵਾਸਤੇ ਸਾਨੂੰ ਇਹ ਤਾਂ ਸਾਨੂੰ ਪਹਿਲੀ ਮਾਰਨਾ ਚਾਹੁੰਦੇ ਨੇ ਤੇ ਸਾਡੇ ਇਸ ਕੱਠੜਾ ਤੇ ਜਝਾਰੂ ਲੋਕਾਂ ਦਾ ਸਗਰਸ਼ੀ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਆਪ ਭੁੱਖ ਨਾਲ ਨਹੀਂ ਮਰਨਾ ਚਾਹੁੰਦੇ ਤੇ ਆਪਣੇ ਬੱਚਾ ਨੂੰ ਭੁੱਖ ਨਾਲ ਨਹੀਂ ਮਾਰਨਾ ਚਾਹੁੰਦੇ ਅਸੀਂ ਪੰਜਾਬ ਦੀ ਧਰਤੀ ਦੇ ਲੋਕ ਕਦੇ ਠੂਠਾ ਮੰਗ ਕੇ ਫੜ ਕੇ ਮੰਗਦੇ ਫਿਰਦੇ ਹੁਣ ਇਹ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ ਸਾ ਤੋਂ ਇਹ ਦਿਨ ਦੇਖਣ ਤੋਂ ਪਹਿਲਾਂ ਅਸੀਂ ਇਸ ਧਰਤੀ ਤੋਂ ਜਾਣ ਨੂੰ ਪਹਿਲ ਦੇਵਾਂਗੇ ਇਸ ਕਰਕੇ ਬੱਟ ਤੇ ਆਈ ਹੋਈ ਲੜਾਈ ਆ ਦੋਸਤੋ ਇੱਕ ਜਥੇ ਬੰਦੀ ਦੇ ਨਹੀਂ ਲੜਨਾ ਇੱਕ ਜਥੇ ਬੰਦੀ ਤੋਂ ਨਹੀਂ ਜਿੱਤੀ ਜਾਣੀ ਇਹ ਲੜਾਈ ਅੱਜ ਦਾ ਕੱਠ ਸਨੇਹਾ ਦੰਦਾ ਹੋ ਕਿਰਤੀ ਲੋਕਾਂ ਨੂੰ ਕਿ ਜਿਹੜੇ ਲੋਕ ਕੁਝ ਸਿਆੜਾਂ ਦੀ ਖਾਤਰ ਕੁਝ ਚੌਧਰਾ ਦੀ ਖਾਤਰ ਆਪ ਤੋਂ ਹੀਣਿਆਂ ਨੂੰ ਜਾਤਾਂ ਕ ਜਾਤਾਂ ਪਰਖਦੇ ਆ ਉਹਨਾਂ ਨੂੰ ਵੇੜੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ ਜਿਵੇਂ ਚੰਦ ਪਾਣ ਦੀ ਘਟਨਾ ਹੋਈ ਹੈ ਉਹਨਾਂ ਤੇ ਜਾਗਰ ਕਰਕੇ ਆਪਦੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ ਖਬਰਦਾਰ ਰਹਿਣ ਖਬਰਦਾਰ ਰਹੇ ਇਹੋ ਜੀ ਹਾਕਤ ਪੈਦਾ ਕਰਨ ਵਾਲੇ ਲੋਕ ਜਿਹੜੇ ਸਰਕਾਰ ਦੇ ਟੁਕੜੇ ਦੇ ਪਰਣ ਵਾਲੇ ਲੋਕ ਦੇ ਜੇ ਕੀਰਤੀਆਂ ਲੜ ਮੱਥਾ ਲੈਣਗੇ ਉਹ ਖੜ ਨਹੀਂ ਸਕਣਗੇ ਜਿਉਂ ਦੀ ਧਰਤੀ ਤੋਂ ਇਹ ਵਾਅਦਾ ਕਰਦਿਆ ਪੰਜਾਬ ਦੇ ਲੋਕਾਂ ਨਾਲ ਕਿ ਅਪਜਾਉ ਜ਼ਮੀਨਾ ਸਾਡੀਆਂ ਨੇ ਪੰਜਾਬ ਦੀ ਧਰਤੀ ਦੇ ਮਾਲਕ ਅਸੀਂ ਆ ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ ਤੇ ਵਿਦੇਸ਼ੀ ਸ਼ਾਹੂਕਾਰ ਦਾ ਪੈਰ ਇੱਥੇ ਉਦ ਹੀ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਅਗਦਾਰੀ ਕਰਨਗੇ ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਜੋੜਿਆ ਤਾਂ ਪੰਜਾਬ ਦੀ ਧਰਤੀ ਤੇ ਕੋਈ ਜਰਮਾਣਾ ਟਿਕ ਨਹੀਂ ਸਕਿਆ ਇਤਿਹਾਸ ਇਹ ਗੱਲ ਦੱਸਦਾ ਹੈ ਕਿ ਇੱਥੇ ਸਿਕੰਦਰ ਨੇ ਪੋਰਸ ਨੂੰ ਜਿੱਤ ਲਿਆ ਸੀ ਪੰਜਾਬ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਸਕੰਦਰ ਦੇ ਕਹਿੰਦੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ ਉਹ ਤੀਰ ਦੀ ਚਿੱਠੀ ਤੇ ਕੀ ਲਿਖਿਆ ਸੀ ਕਿ ਸਕੰਦਰ ਇੱਥੋਂ ਬਾਅਦ ਸਚਲਾ ਜਾ ਤੇਰੀ ਖੈਰ ਨਹੀਂ ਹੈ ਇਸ ਕਰਕੇ ਇਹ ਤਾਂ ਹਾਰ ਕੇ ਹਾਰ ਵੀ ਨਹੀਂ ਮੰਨਣ ਵਾਲੇ ਲੋਕ ਜਿਹੜੇ ਬਾਗ ਦੀ ਪੂਲੀ ਹੋ ਤੁਸੀਂ ਇਹ ਪੰਜਾਬ ਦੀ ਧਰਤੀ ਹੈ ਇਹ ਤੋਂ ਦੇ ਲੋਕ ਇਹੋ ਜੀ ਬੇਇਨਸਾਫੀ ਬਰਦਾਸ਼ਤ ਨਹੀਂ ਕਰਨਗੇ ਸਾਨੂੰ ਤਾਂ ਸੋਡੀ ਕਾਣੀ ਬੰਡ ਪਹਿਲੀ ਬਹੁਤ ਰੜਕਦੀ ਐ ਓਏ ਸਾਨੂੰ ਤਾਂ ਤੁਸੀਂ ਕੀਤੇ ਹੋਏ ਸਾਡੇ ਬੇਰੁਜ਼ਗਾਰ ਮੁੰਡਿਆਂ ਦਾ ਹਾਲੋਂ ਬੇਹਾਲ ਕੀਤਾ ਹੋਇਆ ਸਾਨੂੰ ਇਹ ਗੱਲ ਪਹਿਲੀ ਰੜਕਦੀਆਂ ਨੇ ਸਾਨੂੰ ਤਾਂ ਨਮੋਸ਼ੀ ਹੋਈ ਉਦੋਂ ਜਦੋਂ ਭਾਰਤ ਦੀ ਧਰਤੀ ਦਾ ਪ੍ਰਧਾਨ ਮੰਤਰੀ ਫਰਾਂਸ ਦੀ ਧਰਤੀ ਤੇ ਜਾਂਦਾ ਤੇ ਫਰਾਂਸ ਦਾ ਰਾਸ਼ਟਰਪਤੀ ਉਹਦੇ ਕਦੀ ਪਿੱਠ ਕਰ ਲੈਂਦਾ ਵੀ ਮਹੱਤ ਦੀ ਮਲਾਉਂਦਾ ਨਮੋਸਿਪਾਰਟ ਦੇ ਲੋਕ ਤਾਂ ਉਹਦੀ ਵੀ ਮੰਨਦੇ ਆ ਤੇ ਅਸੀਂ ਤਾਂ ਪੰਜਾਬ ਦੇ ਜਾਏ ਆ ਪੰਜਾਬ ਦੇ ਜਾਇਓ ਸੋਡੇ ਵਾਸਤੇ ਇੱਕੋ ਹੀ ਕਿਰਾ ਹੈ ਜਾ ਮੈਦਾਨ ਚ ਆ ਜਾਓ ਨਹੀਂ ਕੱਲੇ ਕੱਲੇ ਕੁੱਟੇ ਜਾਓਗੇ ਮਾਰੇ ਜਾਓਗੇ ਪਛਤਾਨ ਤੋਂ ਬਿਨਾਂ ਸੋਡੇ ਕੋਲੇ ਕੁਝ ਨਹੀਂ ਬਚਣਾ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ ਸਦਕਾਂ ਦੀ ਲੜਾਈ ਹੈ ਇੱਥੇ ਕੁਰਬਾਨੀਆਂ ਹੋ ਸਕਦੀਆਂ ਨੇ ਇਥੇ ਸਾਰੇ ਲੱਗ ਸਕਦੇ ਨੇ ਜਮੀਨਾ ਕਦੇ ਸਰਦ ਦਿੱਤੇ ਤੋਂ ਬਗੈਰ ਨਹੀਂ ਬਚੀਆਂ ਜੇ ਇਸ ਗੱਲ ਦੀ ਗਵਾਹੀ ਪੁੱਛਣੀ ਐ ਤਾਂ ਜਾ ਕੇ ਕਿਸ ਨਗਰ ਪਿੰਡ ਇਥੋਂ ਬਹੁਤੀ ਦੂਰ ਨਹੀਂ ਹੈ ਪੁੱਛ ਲੋ ਵੀ ਉਥੇ ਕਿਵੇਂ ਟਕਰਾ ਹੋ ਜਾਂ ਸੀ ਇਸ ਕਰਕੇ ਭੈਣੋ ਤੇ ਭਰਾਵੋ ਤੁਹਾਨੂੰ ਇਹ ਬੇਨਤੀ ਕਰਦੇ ਆ ਕਿ ਇਹ ਲੜਾਈ ਸ਼ੁਰੂ ਹੋਈ ਐ ਇਸ ਲੜਾਈ ਨੂੰ ਅੱਗੇ ਵਧਾਉਣ ਦੀ ਖਾਤਰ ਸਾਡੇ ਕਾਫਲੇ ਵੀ ਹੋਰ ਲੰਬੇ ਕਰਨੇ ਪੈਣੇ ਆ ਅਸੀਂ ਸਾਡੇ ਸਾਥੀਆਂ ਨੂੰ ਇਹ ਸਨੇਹਾ ਦਿੰਦੇ ਆ ਕਿ 10 ਮਾਰਚ ਤੱਕ ਆਪਣੇ ਸਾਰੇ ਉਹ ਪਿੰਡਾਂ ਚ ਜਿੱਥੇ ਜ਼ਮੀਨਾਂ ਦੇ ਰੌਲੇ ਨੇ ਭਾਵੇਂ ਉਹ ਡੇਰੇ ਦੀ ਜ਼ਮੀਨ ਹੈ ਭਾਵੇਂ ਸਿਆਸੀ ਪੰਚਾਇਤ ਦੀ ਜ਼ਮੀਨ ਹੈ ਚਾਹੇ ਮਜ਼ਦੂਰਾਂ ਦੀ ਤੀਜੇ ਹਿੱਸੇ ਦੀ ਜ਼ਮੀਨ ਹੈ ਉਹਦਾ ਜੋ ਵੀ ਰੌਲਾ ਹੈ ਕਿਤੇ ਉਹ ਨੋਟ ਕਰਕੇ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਆਉਣ 10 ਮਾਰਚ ਤੱਕ ਤੇ 15 ਮਾਰਚ ਨੂੰ ਅਸੀਂ ਸੂਬੇ ਦੀ ਮੀਟਿੰਗ ਕਰਨੀ ਹੈ ਉਸ ਮੀਟਿੰਗ ਦੇ ਵਿੱਚ ਤੁਹਾਡੀਆਂ ਉਹ ਲਿਸਟ ਆ ਜਾਣ ਤਾਂ ਕਿ ਸਾਨੂੰ ਪੰਜਾਬ ਦਾ ਇਹ ਨਕਸ਼ਾ ਬਣ ਸਕੇ ਕਿ ਕਿੰਨੇ ਪਿੰਡਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੌਲੇ ਨੇ ਉਹਦੇ ਤੇ ਕਿਵੇਂ ਸੰਗਰਾਮ ਕਰੀਏ ਕਿਵੇਂ ਲੜਾਈ ਛੇੜੀਏ ਤੇ ਕਿਹੜੇ ਬਣੋ ਛੇੜੀਏ ਕਿਹੜੇ ਲੋਕਾਂ ਨਾਲ ਸਾਥ پا ਕੇ ਚੱਲੀਏ ਇਹ ਤੁਹਾਨੂੰ ਇੱਕ ਸਨੇਹਾਦਿਲ ਨੇ ਦੱਸਨੇ ਆਂ ਦੂਜੀ ਗੱਲ ਇਹ ਐ ਕਿ ਅੱਜ ਦੇ ਕੱਠ ਦੇ ਵਿੱਚ ਸਾਡੇ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀਆਂ 6 ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ ਆਂ ਜਿਹੜੀਆਂ ਚੰਦ ਭਾਨ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰਦਸਤ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ ਜੇ ਫਿਰ ਵੀ ਕੋਈ ਸਾਥੀ ਚੰਦ ਭਾਨ ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਹੈ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਹਾਂ ਮਜ਼ਦੂਰਾਂ ਦਾ ਇਹ ਉਹਨਾਂ ਦੀ ਆਪਦੀ ਗੱਲ ਹੈ ਤੇ ਆਪ ਜਵਾਬਦੇ ਹੋਣਗੇ ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ ਆਹ ਜਿਹੜਾ ਫੈਸਲਾ ਮੈਂ ਸੁਣਾਇਆ ਵੀ 6 ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਜਥੇ ਹਾਜ਼ਰ ਨੇ ਇਹ ਉਹਨਾਂ ਜਥੇਬੰਦੀਆਂ ਦਾ ਆਪਦਾ ਫੈਸਲਾ ਹੈ ਇਹ ਵੀ ਫੈਸਲਾ ਸ='%20ਸ='%20ਜੁਕਤ ਮੋਰਚੇ ਦਾ ਨਹੀਂ ਹੈ